ਜੋ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬੈਠ ਕੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜਿਨ੍ਹਾਂ ਦਾ ਪਾਵਨ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਸੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਥਾਂ ਥਾਂ ਤੇ ਮਹੱਲੇ ਮਹੱਲੇ ਹਰੇਕ ਗੁਰਦੁਆਰੇ ਵਿੱਚ ਇਹ ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ ਆਪ ਹਾਜ਼ਰੀਆਂ ਭਰ ਰਹੇ ਹੋ। ਆਪ ਜੀ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਕੀਰਤਨੀਆਂ ਪਾਸੋਂ ਰੱਬੀ ਬਾਣੀ, ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਤਿਗੁਰੂ ਜੀ ਨੇ ਸੁਭਾਗ ਬਖਸ਼ਿਆ, ਕੁਝ ਸਮਾਂ ਆਪਾਂ ਗੁਰਮਤਿ ਵਿਚਾਰਾਂ ਦੀ ਸਾਂਝ ਕਰੀਏ, ਕਿਉਂਕਿ ਜਿੱਥੇ ਕੀਰਤਨ ਦੀ ਬੜੀ ਮਹਾਨਤਾ ਹੈ, ਆਪਾਂ ਪੜ੍ਹਨੇ ਆ ਸਾਹਿਬ ਦੀ ਪਾਵਨ ਬਾਣੀ ਤੇ ਉਹਦੇ ਵਿੱਚ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਉੱਥੇ ਮੇਰੇ ਸਾਹਿਬ ਜੀ ਫਿਰ ਇਹ ਵੀ ਬਖਸ਼ਿਸ਼ ਕਰਦੇ ਨੇ ਕਿ ਸਭ ਤੇ ਉੱਤਮ ਹਰ ਕੀ katha, ਨਾਮ ਸੁਣਤ ਦਰਦ ਦੁੱਖ ਲੱਥਾ। ਕਿਉਂ ਵਿਚਾਰ ਨੂੰ ਕਿਉਂ ਮਹਾਨਤਾ ਦਿੱਤੀ ਗਈ ਹੈ, katha ਨੂੰ ਕਿਉਂ ਮਹਾਨਤਾ ਦਿੱਤੀ ਗਈ ਹੈ? ਕਿਉਂਕਿ ਜਿੰਨੀ ਦੇਰ ਆਪਾਂ ਕਿਸੇ ਚੀਜ਼ ਦੀ ਵਿਚਾਰ ਨਹੀਂ ਕੀਤੀ, ਸਾਨੂੰ ਸਮਝ ਨਹੀਂ ਪੈ ਸਕਦੀ ਕਿ ਇਸ ਦਾ ਕੀ ਅਰਥ ਹੈ, ਸਾਨੂੰ ਬਾਣੀ ਕੀ ਆਖਦੀ ਹੈ, ਜਿੰਨਾ ਚਿਰ ਆਪਾਂ ਵਿਚਾਰ ਨਾ ਕਰੀਏ। ਤੇ ਸਿੱਖੀ ਤੇ ਹੈ ਹੀ ਵਿਚਾਰ ਦਾ ਨਾਮ ਹੈ। ਸੱਚ ਜਾਣਿਓ, ਪਾਤਸ਼ਾਹ ਬਾਣੀ ਵਿੱਚ ਵੀ ਕਹਿੰਦੇ ਨੇ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਸਿੱਖੀ ਵਿਚਾਰ ਦਾ ਨਾਮ ਹੈ। ਔਰ ਇਹ ਵੀ ਆਪਾਂ ਪੜ੍ਹਦੇ ਆ ਕਿ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜਿੰਨਾ ਚਿਰ ਵਿਚਾਰ ਨਹੀਂ ਕੀਤੀ, ਓਨੀ ਦੇਰ ਗੱਲ ਨਹੀਂ ਬਣੇਗੀ, ਸਮਝ ਨਹੀਂ ਪੈਣੀ। ਔਰ ਜਿੰਨੀ ਦੇਰ ਸਮਝ ਨਾ ਪਵੇ, ਸਾਡਾ ਮਨ ਪ੍ਰਭਾਵਿਤ ਨਹੀਂ ਹੁੰਦਾ। ਤੇ ਜਿੰਨਾ ਚਿਰ ਮਨ ਪ੍ਰਭਾਵਿਤ ਨਾ ਹੋਵੇ, ਓਨਾ ਚਿਰ ਮਨ ਮੰਗ ਨਹੀਂ ਕਰਦਾ। ਇੱਕ ਗੱਲ ਯਾਦ ਰੱਖਿਓ, ਮਨ ਉਸੇ ਚੀਜ਼ ਦੀ ਮੰਗ ਕਰੇਗਾ ਜਿਹਦੇ ਤੋਂ ਮਨ ਪ੍ਰਭਾਵਿਤ ਹੈ, ਤੇ ਪ੍ਰਭਾਵਿਤ ਉਹਦੇ ਤੋਂ ਹੁੰਦਾ ਹੈ ਜਿਹਦੀ ਇਹਨੂੰ ਸਮਝ ਪੈ ਗਈ ਹੈ। ਜੇ ਸਮਝ ਨਹੀਂ ਨਾ, ਤੇ ਜਿੰਨੀ ਮਰਜ਼ੀ ਕੀਮਤੀ ਚੀਜ਼ ਸਾਡੇ ਕੋਲ ਹੋਵੇ, ਸਮਝ ਨਹੀਂ ਤੇ ਸਾਡੇ ਵਾਸਤੇ ਉਹ ਕੁਝ ਵੀ ਨਹੀਂ ਹੈ, ਤੁੱਛ ਹੈ। ਕਿਉਂ? ਕਿਉਂਕਿ ਸਮਝ ਨਹੀਂ ਹੈ। ਹੁਣ ਮਾਫ ਕਰਿਆ ਜੇ, ਸਾਨੂੰ ਪਰਿਵਾਰ ਦੀ ਸਮਝ ਪੈ ਗਈ ਹੈ, ਮਨ ਪ੍ਰਭਾਵਿਤ ਹੋ ਗਿਆ ਤੇ ਮਨ ਹਰ ਵੇਲੇ ਮੰਗ ਕਰਦਾ।
ਪਰਿਵਾਰ ਦੀ ਮੰਗ ਚੱਲਦੀ ਰਹਿੰਦੀ ਹੈ। ਕਦੇ ਕੋਈ ਇਹ ਤਾਂ ਨਹੀਂ ਨਾ ਕਹਿੰਦਾ, ਭਾਈ ਜੀ ਜਰਾ ਵਾਜਾ ਵਜਾਓ, ਬੱਚਿਆਂ ਨੂੰ ਚੇਤੇ ਕਰਨਾ। ਨਹੀਂ, ਮਨ ਨੂੰ ਸਮਝ ਹੈ, ਮਨ ਪ੍ਰਭਾਵਿਤ ਹੈ, ਮਨ ਮੰਗ ਕਰ ਰਿਹਾ, ਹਰ ਵੇਲੇ ਮੰਗ ਚੱਲਦੀ ਹੈ। ਮਾਇਆ ਦੀ ਸਮਝ ਪੈ ਗਈ ਹੈ, ਮਨ ਪ੍ਰਭਾਵਿਤ ਹੋ ਗਿਆ, ਮਨ ਮੰਗ ਕਰ ਰਿਹਾ ਹੈ। ਆਪਾਂ ਪੜ੍ਹਨੇ ਆ ਕਿ ਮਾਇਆ ਮਨੋ ਨਾ ਵਿਸਰੈ, ਮੰਗੈ ਦਮਾ ਦਮ। ਹਰ ਵੇਲੇ ਯਾਦ ਆਉਂਦੀ ਹੈ। ਕਿਉਂ? ਕਿਉਂਕਿ ਸਮਝ ਪੈ ਗਈ। ਪਰ ਵਾਜੇ ਵਜਾਓ, ਤਬਲੇ ਵਜਾਓ, ਛੈਣੇ ਖੜਕਾਓ, ਉਹ ਪਰਮਾਤਮਾ ਫਿਰ ਵੀ ਯਾਦ ਨਹੀਂ ਆਉਂਦਾ। ਕੀ ਕਾਰਨ ਹੈ? ਕਿ ਉਹਦੀ ਅਜੇ ਸਮਝ ਨਹੀਂ ਪਈ, ਉਹਦੇ ਤੋਂ ਮਨ ਪ੍ਰਭਾਵਿਤ ਨਹੀਂ, ਮਨ ਮੰਗ ਨਹੀਂ ਪਿਆ ਕਰਦਾ। ਗੁਰਬਾਣੀ ਦੀ ਅਜੇ ਸਮਝ ਨਹੀਂ ਪਈ, ਮਨ ਪ੍ਰਭਾਵਿਤ ਨਹੀਂ ਹੋਇਆ, ਮਨ ਮੰਗ ਨਹੀਂ ਕਰੇਗਾ। ਜਿੰਨਾ ਸਾਡਾ ਮਨ ਹੋਰ ਚੀਜ਼ਾਂ ਨੂੰ ਸੁਣਨ ਵਾਸਤੇ ਉਤਾਵਲਾ ਰਹਿੰਦਾ ਨਾ, ਗੁਰਬਾਣੀ ਸੁਣਨ ਵਾਸਤੇ ਨਹੀਂ। ਔਰ ਮਾਫ ਕਰਿਆ ਜੇ, ਆਪਾਂ ਅਖੰਡ ਪਾਠ ਸਾਹਿਬ ਜਦੋਂ ਕਰਵਾਨੇ ਆ, ਘਰਾਂ ਵਿੱਚ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਨੇ, ਜਦੋਂ ਭਾਈ ਜੀ ਨੇ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਪੜ੍ਹ ਕੇ ਦੇਗ ਵਰਤਾ ਦਿੱਤੀ, ਉਸ ਤੋਂ ਬਾਅਦ ਤੇ ਕੋਈ ਵਿਰਲਾ ਹੀ ਹੈ ਮਾਈ ਦਾ ਲਾਲ ਜਿਹੜਾ ਫਿਰ ਬਹਿ ਕੇ ਬਾਣੀ ਸੁਣੇ। ਮਾਫ ਕਰਨਾ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ। ਆਪਾਂ ਬਾਹਰ ਬਹਿ ਕੇ ਰਿਸ਼ਤੇਦਾਰਾਂ ਨਾਲ ਬੜੀਆਂ ਗੱਪਾਂ ਮਾਰਾਂਗੇ, ਪਰ ਅੰਦਰ ਬਹਿ ਕੇ ਬਾਣੀ ਸੁਣਨ ਲਈ ਤਿਆਰ ਨਹੀਂ ਹੁੰਦੇ। ਕੀ ਕਾਰਨ ਹੈ? ਕਿਉਂਕਿ ਮਨ ਅੰਦਰੋਂ ਮੰਗ ਨਹੀਂ ਪਿਆ ਕਰਦਾ, ਮਨ ਪ੍ਰਭਾਵਿਤ ਨਹੀਂ ਹੋ ਰਿਹਾ, ਮਨ ਮੰਗ ਨਹੀਂ ਕਰਦਾ। ਕਿਉਂ ਨਹੀਂ ਪ੍ਰਭਾਵਿਤ ਹੁੰਦਾ? ਕਿਉਂਕਿ ਸਮਝ ਨਹੀਂ ਪੈ ਰਹੀ। ਦੇਖੋ, ਮਾਫ ਕਰਨਾ, ਤੁਸੀਂ ਕੋਈ ਅਖਬਾਰ ਪੜ੍ਹਦੇ ਹੋ, ਤੁਸੀਂ ਕੋਈ ਨਾਵਲ ਪੜ੍ਹਦੇ ਹੋ, ਤੁਹਾਡਾ ਧਿਆਨ ਪੂਰਨ ਤੌਰ ਤੇ ਉਹਦੇ ਵਿੱਚ ਕੰਸੰਟਰੇਟ ਹੋਵੇਗਾ। ਪਰ ਜੇ ਕਿਤੇ ਬੈਠ ਜਾਈਏ ਗੁਟਕਾ ਲੈ ਕੇ ਪਾਠ ਕਰਨ, ਤੇ ਫਿਰ ਉਹ ਮਨ ਵਿੱਚ ਖਿਆਲ ਆਉਂਦੇ ਨੇ ਜਿਹੜੇ ਕਦੀ ਵੀ ਨਹੀਂ ਆਏ। ਉਹ ਕੰਮ ਤੁਹਾਨੂੰ ਯਾਦ ਆਉਣਗੇ ਜਿਹੜੇ ਕਦੀ ਚੇਤੇ ਨਹੀਂ ਆਏ, ਤੇ ਮਨ ਵਿੱਚੋਂ ਬਾਰ-ਬਾਰ ਨਿਕਲ ਕੇ ਦੌੜੇਗਾ। ਕੀ ਕਾਰਨ ਹੈ? ਕਿਉਂਕਿ ਤਾਲਮੇਲ ਨਹੀਂ ਬੈਠ ਰਿਹਾ, ਮਨ ਪ੍ਰਭਾਵਿਤ ਨਹੀਂ ਹੋ ਰਿਹਾ, ਮਨ ਮੰਗ ਨਹੀਂ ਪਿਆ ਕਰਦਾ। ਜੇ ਕਿਤੇ ਕੋਈ ਪਾਠ ਕਰਦਾ ਹੋਵੇ ਨਾ, ਤੇ ਉਹਦੇ ਨੇੜੇ ਬੈਠਣ ਲਈ ਕੋਈ ਤਿਆਰ ਨਹੀਂ ਜੇ ਹੁੰਦਾ। ਜੇ ਕੋਈ ਪਾਠ ਕਰਦਾ ਹੈ ਨਾ ਪਿਆ, ਤੇ ਉਹਦੇ ਨੇੜੇ ਕੋਈ ਬੈਠਣ ਲਈ ਤਿਆਰ ਨਹੀਂ ਹੁੰਦਾ। ਜੇ ਕੋਈ ਬਹਿਣ ਵੀ ਲੱਗੇ ਤੇ ਰੋਕਣ ਵਾਲੇ ਬੜੇ, ਉਧਰ ਨਾ ਜਾਈਂ, ਉਹ ਪਾਠ ਪਿਆ ਕਰਦਾ।
ਪਰ ਜੇ ਕਿਤੇ ਕੋਈ ਦੋ ਬੰਦੇ ਆਪਸ 'ਚ ਲੜ ਪਏ ਨੇ, ਉਹ ਗਾਲੀ ਗਲੋਚ ਪਏ ਕਰਦੇ ਨੇ, ਬੰਦਾ ਜਿੰਨੇ ਮਰਜ਼ੀ ਜ਼ਰੂਰੀ ਕੰਮ ਲੱਗਾ ਹੋਵੇ ਨਾ, ਸਭ ਕੁਝ ਸੁੱਟ ਕੇ ਤੇ ਭੱਜ ਕੇ ਜਾਏਗਾ ਉਧਰ ਵੇਖਣ ਵਾਸਤੇ, ਉਧਰ ਦੌੜ ਕੇ ਜਾਏਗਾ। ਕਿਉਂ? ਕਿਉਂਕਿ ਮਨ ਉਧਰ ਦੀ ਮੰਗ ਪਿਆ ਕਰਦਾ ਹੈ। ਜਿਸ ਚੀਜ਼ ਦੀ ਮੰਗ ਚੱਲ ਰਹੀ ਹੈ ਨਾ ਅੰਦਰ, ਤੇ ਮੰਗ ਉਹਦੀ ਚੱਲਦੀ ਹੈ ਜਿਹਦੇ ਤੋਂ ਪ੍ਰਭਾਵਿਤ ਹੋ ਗਿਆ, ਜਿਹਦੀ ਸਮਝ ਹੈ। ਮਨੁੱਖ ਨੂੰ ਪਰਮਾਤਮਾ ਦੀ ਸਮਝ ਨਹੀਂ ਪਈ, ਮਨ ਪ੍ਰਭਾਵਿਤ ਨਹੀਂ, ਮਨ ਮੰਗ ਨਹੀਂ ਕਰਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਮੇਰੇ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਨੇ ਗੁਰੂ ਦਾ ਦਰਸ਼ਨ ਕਰਨ ਵਾਲੇ ਤੇ ਬੜੇ ਨੇ, ਗੁਰੂ ਨੂੰ ਮੱਥਾ ਟੇਕਣ ਵਾਲੇ ਬੜੇ ਨੇ, ਗੁਰੂ ਦੀ ਪਰਿਕਰਮਾ ਕਰਨ ਵਾਲਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਰੁਮਾਲ ਚੁੱਕ ਕੇ ਦਰਸ਼ਨ ਕਰਨ ਵਾਲੇ ਬਹੁਤ ਨੇ, ਗੁਰੂ ਨੂੰ ਮੰਨਣ ਵਾਲੇ ਬਹੁਤ ਨੇ, ਪਰ ਮਾਫ ਕਰਿਆ ਜੇ ਗੁਰੂ ਦੀ ਮੰਨਣ ਵਾਲੇ ਬਹੁਤ ਘੱਟ ਨੇ। ਗੱਲ ਉਦੋਂ ਬਣੇਗੀ ਜਦੋਂ ਗੁਰੂ ਦੀ ਮੰਨ ਲਵਾਂਗੇ, ਤੇ ਗੁਰੂ ਦੀ ਕਦੋਂ ਮੰਨਾਂਗੇ? ਜਦੋਂ ਸਾਨੂੰ ਗੁਰੂ ਦੀ ਸਮਝ ਪੈ ਗਈ। ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਆਪਾਂ ਸ਼ਬਦ ਦੀ ਵਿਚਾਰ ਨਾ ਕੀਤੀ, ਓਨੀ ਦੇਰ ਸਮਝ ਨਹੀਂ ਜੇ ਪੈਂਦੀ ਕਿ ਗੁਰੂ ਨੇ ਬਾਣੀ ਵਿੱਚ ਸਾਨੂੰ ਆਖਿਆ ਕੀ ਹੈ। ਦੇਖੋ, ਮੈਂ ਕਈ ਵਾਰੀ ਨਾ ਬੇਨਤੀ ਕਰਦਾ ਕਿ ਇੱਕ ਬਜ਼ੁਰਗ ਨੇ ਆਪਣੇ ਦੋ ਪੁੱਤਰਾਂ ਨੂੰ ਦੋ ਚਿੱਠੀਆਂ ਲਿਖੀਆਂ। ਇੱਕ ਬੱਚੇ ਨੂੰ ਚਿੱਠੀ ਮਿਲੀ ਏ, ਉਸ ਨੇ ਬਾਰ-ਬਾਰ ਮਸਤਕ ਨਾਲ ਲਾਇਆ, ਲਬਾਂ ਨਾਲ ਚੁੰਮਿਆ। ਕਿਉਂ? ਕਿਉਂਕਿ ਮੇਰੇ ਬਾਪੂ ਦੀ ਚਿੱਠੀ ਹੈ। ਬਾਰ-ਬਾਰ ਉਸ ਨੂੰ ਚੁੰਮਦਾ ਹੈ, ਬਾਰ-ਬਾਰ ਮਸਤਕ ਨਾਲ ਲਾਉਂਦਾ ਹੈ, ਉਹਨੂੰ ਧੂਫ ਬੱਤੀ ਵੀ ਕਰਦਾ ਹੈ। ਤੇ ਜਦੋਂ ਕਿਤੇ ਕੰਮ ਤੇ ਜਾਣ ਲੱਗਦਾ ਨਾ, ਅਲਮਾਰੀ ਚੋਂ ਚਿੱਠੀ ਕੱਢ ਕੇ ਉਸ ਨੂੰ ਆਪਣੇ ਮੱਥੇ ਨਾਲ ਲਾਉਂਦਾ, ਫਿਰ ਅਲਮਾਰੀ ਵਿੱਚ ਰੱਖ ਕੇ ਤੇ ਕੰਮ ਤੇ ਚਲਾ ਜਾਂਦਾ। ਹੁਣ ਦੂਜੇ ਬੱਚੇ ਨੂੰ ਵੀ ਚਿੱਠੀ ਮਿਲੀ, ਉਸ ਨੇ ਵੀ ਧੰਨ ਭਾਗ ਸਮਝੇ ਨੇ ਕਿ ਮੇਰੇ ਬਾਪੂ ਦੀ ਚਿੱਠੀ ਆਈ ਹੈ। ਉਹ ਵੀ ਬਾਰ-ਬਾਰ ਮਸਤਕ ਨੂੰ ਲਾਉਂਦਾ, ਲਬਾਂ ਨਾਲ ਚੁੰਮਦਾ, ਧੂਫ ਬੱਤੀ ਵੀ ਕਰਦਾ, ਪਰ ਉਹਨੇ ਇੱਕ ਕੰਮ ਜਿਹੜਾ ਸੀ ਨਾ ਉਹ ਵੱਧ ਇਹ ਕੀਤਾ ਕਿ ਉਹਨੇ ਚਿੱਠੀ ਨੂੰ ਖੋਲ੍ਹ ਕੇ ਪੜ੍ਹ ਲਿਆ ਕਿ ਮੇਰੇ ਬਾਪੂ ਨੇ ਵਿੱਚ ਲਿਖਿਆ ਕੀ ਹੈ।
ਮੇਰੇ ਬਾਪੂ ਨੇ ਲਿਖਿਆ ਕੀ ਹੈ? ਤੇ ਸੱਚ ਜਾਣਿਓ, ਜਿਹੜਾ ਬੱਚਾ ਜੋ ਬਾਪੂ ਨੇ ਲਿਖਿਆ ਉਸ ਅਨੁਸਾਰ ਕਰਮ ਕਰੇਗਾ ਨਾ, ਤੇ ਯਕੀਨਨ ਬਾਪੂ ਦੀ ਖੁਸ਼ੀ ਉਹਦੇ ਨਾਲ ਹੋਵੇਗੀ ਜਿੰਨੇ ਬਾਪੂ ਦੀ ਗੱਲ ਨੂੰ ਮੰਨ ਲਿਆ, ਜਿੰਨੇ ਸਮਝ ਲਿਆ ਕਿ ਮੇਰੇ ਬਾਪੂ ਨੇ ਆਖਿਆ ਕੀ ਹੈ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਬੜਾ ਵੱਡਾ ਖਜ਼ਾਨਾ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ, ਪਰ ਆਪਾਂ ਉਹਦੀ ਵਿਚਾਰ ਕਰਨੀ ਹੈ। ਗੁਰਬਾਣੀ ਪੜ੍ਹ ਸਮਝ ਸੁਨੇਹੀ, ਆਪਾਂ ਸਮਝ ਕੇ ਵਿਚਾਰ ਕੇ ਬਾਣੀ ਨੂੰ ਪੜ੍ਹਨਾ ਹੈ। ਤੋ ਗੁਰੂ ਸਵਾਰਿਓ, ਜੋ ਅੱਜ ਦਾਸ ਨੂੰ ਵਿਸ਼ਾ ਦਿੱਤਾ ਗਿਆ ਸੀ, ਆਪਾਂ ਜਦੋਂ ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰਨੇ ਆ ਰੋਜ਼, ਤੇ ਉਸ ਤੋਂ ਬਾਅਦ ਜਦੋਂ ਸਮਾਪਤੀ ਹੋਣ ਲੱਗਦੀ ਹੈ ਨਾ, ਤੇ ਤੁਸੀਂ ਰੋਜ਼ ਸਰਵਣ ਕਰਦੇ ਹੋ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਗੁਰੂ ਸਵਾਰਿਓ, ਇਹ ਤੁਸੀਂ ਰੋਜ਼ ਬਾਣੀ ਦੀਆਂ ਪੰਕਤੀਆਂ ਸਰਵਣ ਕਰਦੇ ਹੋ, ਪਰ ਜਦੋਂ ਇਸ ਨੂੰ ਆਪਾਂ ਵਿਚਾਰ ਕਰਾਂਗੇ, ਸਾਨੂੰ ਸਮਝ ਪਵੇਗੀ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਕੀ ਪੈ ਬਖਸ਼ਿਸ਼ ਕਰਦੇ ਨੇ, ਮੇਰੇ ਸਤਿਗੁਰੂ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ। ਗੁਰੂ ਸਵਾਰਿਓ, ਇਸ ਜਗਤ ਵਿੱਚ ਬੰਦਾ ਬਹੁਤ ਸਹਾਰੇ ਭਾਲਦਾ ਹੈ, ਮਨੁੱਖ ਨੂੰ ਬੜੇ ਆਸਰਿਆਂ ਦੀ ਲੋੜ ਪੈਂਦੀ ਹੈ। ਭਾਵੇਂ ਆਪਾਂ ਅਰਦਾਸ ਵੀ ਕਰਨੇ ਆ ਨਾ, ਤੇ ਆਸਰੇ ਸਾਨੂੰ ਹੋਰ ਵੀ ਬੜੇ ਹੁੰਦੇ ਨੇ, ਸਹਾਰੇ ਹੋਰ ਵੀ ਬਹੁਤ ਹੁੰਦੇ ਨੇ। ਮੈਨੂੰ ਮਾਫ ਕਰਿਆ ਜੇ, ਆਪਾਂ ਅਰਦਾਸ ਕਰੀ ਜਾਵਾਂਗੇ, ਪਰ ਨਾਲ ਇਹ ਵੀ ਹੁੰਦਾ ਕਿ ਮੇਰੇ ਫਲਾਣਾ ਸੱਜਣ ਜਿਹੜਾ ਨਾ ਉਹ ਵੱਡੇ ਅਹੁਦੇ ਤੇ ਹੈ, ਮੇਰੇ ਧੀਆਂ ਪੁੱਤਰ ਬੜੇ ਵੱਡੇ ਅਹੁਦਿਆਂ ਤੇ ਨੇ। ਇਹ ਵੀ ਹੁੰਦਾ ਕਿ ਮੇਰੇ ਕੋਲ ਧਨ ਦੌਲਤ ਦੀ ਤਾਕਤ ਬੜੀ ਹੈ। ਕਈਆਂ ਨੂੰ ਇਹ ਵੀ ਹੁੰਦਾ ਮੇਰੇ ਕੋਲ ਬਾਹੂਬਲ ਬਹੁਤ ਹੈ। ਬਹੁਤ ਜ਼ਿਆਦਾ ਸਹਾਰੇ ਹੋਰ ਵੀ ਨੇ, ਅਰਦਾਸ ਵੀ ਕਰਦੇ ਆ ਪਰ ਸਹਾਰੇ ਹੋਰ ਵੀ ਨੇ। ਪਰ ਗੁਰੂ ਸਵਾਰਿਓ, ਅਸੀਂ ਉਹਨਾਂ ਦਾ ਸਹਾਰਾ ਲੈਂਦੇ ਆ ਜਿਹੜੇ ਆਪ ਕਿਸੇ ਹੋਰ ਦੇ ਸਹਾਰੇ ਤੇ ਹੁੰਦੇ ਨੇ, ਉਹਨਾਂ ਦਾ ਸਹਾਰਾ ਲੈਂਦੇ ਆ। ਨਹੀਂ, ਸਹਾਰਾ ਉਸ ਦਾ ਲਈਏ ਜਿਹੜਾ ਇੱਕ ਵਾਰੀ ਬਾਂਹ ਫੜ ਲਵੇ ਤੇ ਨਾ ਲੋਕ ਵਿੱਚ ਛੱਡਦਾ ਤੇ ਨਾ ਪਰਲੋਕ ਵਿੱਚ ਹੀ ਛੱਡਦਾ।
ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਦੇਖੋ, ਤਨ ਦੀ ਸੰਭਾਲ ਕਰਨ ਵਾਲੇ ਬਹੁਤ ਮਿਲ ਜਾਣਗੇ, ਧੀਆਂ ਪੁੱਤਰ ਕਰਨਗੇ, ਸੱਜਣ ਮਿੱਤਰ ਕਰਨਗੇ, ਇਸ ਤਨ ਦੀ ਸੰਭਾਲ ਤੇ ਕਰ ਲੈਣਗੇ, ਪਰ ਜਿੰਦ ਦੀ ਸੰਭਾਲ ਨਹੀਂ ਜੇ ਕੋਈ ਵੀ ਕਰ ਸਕਦਾ। ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿੰਦ ਦੀ ਸੰਭਾਲ ਕੇਵਲ ਤੇ ਕੇਵਲ ਉਹ ਪਰਿਪੂਰਨ ਪਰਮਾਤਮਾ, ਉਹ ਗੁਰੂ ਹੈ ਜਿਹੜਾ ਜਿੰਦ ਦੀ ਸੰਭਾਲ ਕਰਦਾ ਹੈ, ਜਿਹੜਾ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਬਾਂਹ ਨਹੀਂ ਛੱਡਦਾ। ਕੁਝ ਤੇ ਐਸੇ ਨੇ ਕਿ ਜਿਹੜੇ ਜਿਉਂਦੇ ਜੀ ਵੀ ਸਾਥ ਨਹੀਂ ਦਿੰਦੇ। ਓਏ ਜੀਵੰਦੇ ਵਿਛੜੇ, ਓਏ ਮੋਇਆ ਨਾ ਜਾਈ ਛੋੜ। ਜਿਸ ਨੇ ਉਸ ਗੁਰੂ ਦੇ ਨਾਲ ਸਾਂਝ ਪਾ ਲਈ ਹੈ ਨਾ, ਉਹ ਮਰਨ ਤੋਂ ਬਾਅਦ ਵੀ ਆਤਮਾ ਦਾ ਸਾਥ ਦਿੰਦਾ ਤੇ ਕੇਵਲ ਤੇ ਕੇਵਲ ਗੁਰੂ ਹੈ। ਸਹਾਰੇ ਦੀ ਲੋੜ ਹੈ। ਭਾਈ ਸਾਹਿਬ ਭਾਈ ਗੁਰਦਾਸ, ਉਹਨਾਂ ਦਾ ਇੱਕ ਬੜਾ ਪਿਆਰਾ ਬਚਨ ਆਉਂਦਾ ਜਿਹਦੇ ਵਿੱਚ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਜੈਸੇ ਕਰਤਾਸ ਗਰ ਜਾਤ ਜਲ ਬੂੰਦ ਪਰੈ। ਕਹਿੰਦੇ ਨੇ ਕਾਗਜ਼ ਤੇ ਚਾਰ ਕੁ ਬੂੰਦਾਂ ਪਾਣੀ ਦੀਆਂ ਪੈ ਜਾਣ ਤੇ ਕਾਗਜ਼ ਗਲ ਜਾਂਦਾ ਹੈ। ਜੈਸੇ ਕਰਤਾਸ ਗਰ ਜਾਤ ਜਲ ਬੂੰਦ ਪਰੈ, ਕਿਰਤ ਸੰਬੰਧ ਜਲ ਮਧੇ ਸਾਵਧਾਨ ਹੈ। ਕਹਿੰਦੇ ਨੇ ਉਸੇ ਹੀ ਕਾਗਜ਼ ਨੂੰ ਜੇ ਕਿਤੇ ਆਪਾਂ ਘਿਓ ਨਾਲ ਚੰਗੀ ਤਰ੍ਹਾਂ ਚੋਪੜ ਦਈਏ ਤੇ ਉਹਨੂੰ ਭਾਵੇਂ ਪਾਣੀ 'ਚ ਡੋਬ ਵੀ ਦਿਓ, ਪਾਣੀ ਉਹਦਾ ਕੁਝ ਨਹੀਂ ਜੇ ਵਿਗਾੜ ਸਕਦਾ, ਕਿਉਂਕਿ ਹੁਣ ਆਸਰਾ ਘਿਓ ਦਾ ਮਿਲ ਗਿਆ, ਹੁਣ ਸਹਾਰਾ ਘਿਓ ਦਾ ਮਿਲ ਗਿਆ। ਜੈਸੇ ਕਰਤਾਸ ਗਰ ਜਾਤ ਜਲ ਬੂੰਦ ਪਰੈ, ਕਿਰਤ ਸੰਬੰਧ ਜਲ ਮਧੇ ਸਾਵਧਾਨ ਹੈ। ਇੱਕ ਹੋਰ ਉਦਾਹਰਣ ਦਿੱਤੀ, ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਾਰੈ। ਇਹਦਾ ਮਤਲਬ ਕਿ ਜੇ ਕਰੋੜਾਂ ਗੰਢਾਂ ਹੋਣ ਰੂੰ ਦੀਆਂ ਤੇ ਉਹਨਾਂ ਨੂੰ ਸਾੜਨ ਵਾਸਤੇ ਕਦੇ ਵੀ ਮਣਾਂ ਮੂੰਹੀ ਅੱਗ ਦੀ ਲੋੜ ਨਹੀਂ ਪੈਂਦੀ, ਬਸ ਇੱਕ ਨਿੱਕੀ ਜਿਹੀ ਚਿੰਗਾਰੀ ਲੱਗੀ ਤੇ ਸਾਰਾ ਰੂੰ ਜਿਹੜਾ ਨਾ ਹੌਲੀ ਹੌਲੀ ਸੜ ਕੇ ਸੁਆਹ ਹੋ ਜਾਵੇਗਾ।
ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਾਰੈ, ਪਰ ਕਹਿਣ ਲੱਗੇ ਤੇਲ ਮੇਲ ਦੀਪਕ ਮੇ ਬਾਤੀ ਵਿਦਮਾਨ ਹੈ। ਕਹਿੰਦੇ ਨੇ ਉਸੇ ਰੂੰ ਦੀ ਨਿੱਕੀ ਜਿਹੀ ਬੱਤੀ ਵੱਟੀ, ਉਸ ਨੂੰ ਦੀਵੇ ਵਿੱਚ ਰੱਖਿਆ ਤੇ ਦੀਵੇ ਨੂੰ ਭਰ ਦਿੱਤਾ ਤੇਲ ਦੇ ਨਾਲ। ਫਿਰ ਆਪਣੇ ਹੱਥੀਂ ਆਪ ਅੱਗ ਲਾਈ ਉਸ ਨਿੱਕੀ ਜਿਹੀ ਬੱਤੀ ਨੂੰ, ਆਪ ਅੱਗ ਲਾਈ, ਪਰ ਉਹ ਨਿੱਕੀ ਜਿਹੀ ਬੱਤੀ ਸਾਰੀ ਰਾਤ ਰੋਸ਼ਨੀ ਤੇ ਦਿੰਦੀ ਰਹੀ, ਪਰ ਅੱਗ ਉਹਨੂੰ ਸਾੜ ਨਾ ਸਕੀ। ਕੀ ਕਾਰਨ ਸੀ? ਕਿ ਹੁਣ ਆਸਰਾ ਤੇਲ ਦਾ ਮਿਲ ਗਿਆ, ਹੁਣ ਸਹਾਰਾ ਤੇਲ ਦਾ ਮਿਲ ਗਿਆ। ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਾਰੈ, ਤੇਲ ਮੇਲ ਦੀਪਕ ਮੈਂ ਬਾਤੀ ਵਿਦਮਾਨ ਹੈ। ਜੈਸੇ ਲੋਹ ਬੂਡ ਜਾਤ ਸਲਲ ਮੈਂ ਡਾਰਤ ਹੀ। ਸਲਲ ਕਹਿੰਦੇ ਨੇ ਪਾਣੀ ਨੂੰ, ਤੇ ਪਾਣੀ ਦੇ ਵਿੱਚ ਲੋਹਾ ਰੱਖ ਦਈਏ ਤੇ ਲੋਹਾ ਡੁੱਬ ਜਾਂਦਾ। ਜੈਸੇ ਲੋਹ ਬੂਡ ਜਾਤ ਸਲਲ ਮੈਂ ਡਾਰਤ ਹੀ, ਕਾਸਟ ਪ੍ਰਸੰਗ ਗੰਗ ਸਾਗਰ ਨਾ ਮਾਨ ਹੈ। ਤੇ ਉਸੇ ਹੀ ਲੋਹੇ ਨੂੰ ਕਿਤੇ ਆਸਰਾ ਮਿਲ ਜਾਏ ਲੱਕੜੀ ਦਾ, ਤੇ ਫੇਰ ਭਾਵੇਂ ਗੰਗਾ ਹੋਵੇ ਭਾਵੇਂ ਸਾਗਰ ਹੋਵੇ, ਉਹ ਵੀ ਨਹੀਂ ਜੇ ਡੋਬ ਸਕਦੇ, ਕਿਉਂਕਿ ਸਹਾਰਾ ਹੁਣ ਲੱਕੜੀ ਦਾ ਮਿਲ ਗਿਆ। ਪਾਣੀ ਲੱਕੜ ਨੂੰ ਨਹੀਂ ਡੋਬਦਾ। ਤੇ ਖਿਆਲ ਕਰਿਓ ਕਿਉਂ ਨਹੀਂ ਡੋਬਦਾ? ਲੱਕੜ ਭਾਰੀ ਵੀ ਹੋਵੇ ਤਾਂ ਵੀ ਤਰ ਜਾਂਦੀ। ਕੀ ਕਾਰਨ ਹੈ? ਜਿਹੜੇ ਸਾਇੰਟਿਸਟ ਲੋਕ ਨੇ ਨਾ, ਉਹਨਾਂ ਦਾ ਆਪਣਾ ਖਿਆਲ ਹੈ, ਪਰ ਧਾਰਮਿਕ ਲੋਕਾਂ ਦੀ ਆਪਣੀ ਵਿਚਾਰ ਹੈ। ਉਹ ਕਹਿੰਦੇ ਨੇ ਕਿ ਕਿਉਂ ਨਹੀਂ ਪਾਣੀ ਡੋਬਦਾ ਲੱਕੜ ਨੂੰ, ਕੀ ਕਾਰਨ ਹੈ? ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ ਕਿ ਪਾਣੀ ਨੇ ਇੱਕ ਇੱਕ ਆਪਣੀ ਬੂੰਦ ਦੇ ਕੇ ਲੱਕੜ ਨੂੰ ਪਹਿਲਾਂ ਪਾਲਿਆ, ਆਪਣੀ ਇੱਕ ਇੱਕ ਬੂੰਦ ਦਿੱਤੀ ਹੈ। ਤੇ ਜਿਹਨੂੰ ਆਪ ਪਾਲਿਆ ਹੋਵੇ ਨਾ, ਕਹਿਣ ਲੱਗੇ ਉਹਨੂੰ ਫਿਰ ਮੈਂ ਡੋਬਾਂ ਕਿਵੇਂ? ਜੇ ਡੋਬ ਦਿੱਤਾ ਤੇ ਫਿਰ ਕਾਹਦੀ ਮਿੱਤਰਤਾਈ ਰਹਿ ਗਈ, ਫਿਰ ਮਿੱਤਰਤਾਈ ਦੀ ਲਾਜ ਨਹੀਂ ਰਹਿਣੀ। ਭਾਈ ਸਾਹਿਬ ਜੀ ਲਿਖਦੇ ਨੇ, ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ, ਸਿਰ ਕਲਵਤਰ ਚੜਾਏ ਕੇ ਸਿਰ ਚੜਿਆ ਭੱਜੈ। ਲੋਹੇ ਜੜੀਏ ਬੋਹਿਥਾ ਭਾਰੇ ਭਾਰ ਨ ਤਜੈ, ਪੇਟੈ ਅੰਦਰ ਅੱਗ ਰੱਖ ਤਿਸ ਪੜਦਾ ਕੱਜੈ। ਕਹਿੰਦੇ ਨੇ ਕਿ ਵੇਖੋ, ਪਾਣੀ ਦਾ ਤੇ ਅੱਗ ਦਾ ਤੇ ਕੋਈ ਮੇਲ ਨਹੀਂ, ਇਹ ਵਿਰੋਧੀ ਤੱਤ ਹੈ। ਤੇ ਲੱਕੜ ਦੇ ਵਿੱਚ ਅੱਗ ਵੀ ਹੈ। ਪੇਟੈ ਅੰਦਰ ਅੱਗ ਰੱਖ ਤਿਸ ਪੜਦਾ ਕੱਜੈ। ਕਹਿਣ ਲੱਗੇ ਜੇ ਵਿਰੋਧੀ ਦੇ ਨਾਲ, ਸੱਜਣ ਦੇ ਨਾਲ ਵਿਰੋਧੀ ਵੀ ਆ ਗਿਆ ਨਾ, ਤੇ ਹੁਣ ਉਹਦਾ ਪਰਦਾ ਨਹੀਂ ਚੁੱਕਣਾ, ਪਰਦਾ ਕੱਜ ਦੇਣਾ, ਉਹਨੂੰ ਵੀ ਤਾਰ ਦੇਣਾ, ਨਹੀਂ ਡੋਬਣਾ। ਲੋਹਾ ਭਾਵੇਂ ਡੁੱਬ ਜਾਂਦਾ, ਪਰ ਜੇ ਲੱਕੜ ਦੇ ਨਾਲ ਲੋਹਾ ਵੀ ਆ ਗਿਆ ਤੇ ਉਹਨੂੰ ਵੀ ਤਾਰ ਦੇਣਾ। ਪਰ ਕਮਾਲ ਦੀ ਗੱਲ ਇੱਕ ਇਹ ਹੈ ਕਿ ਕਿਸੇ ਨੇ ਪੁੱਛ ਲਿਆ, ਕਹਿਣ ਲੱਗੇ ਭਾਈ ਜੀ ਪਾਣੀ ਨੇ ਕੇਵਲ ਟਾਹਲੀਆਂ ਨੂੰ ਪਾਲਿਆ, ਪਾਣੀ ਨੇ ਤੂਤਾਂ ਨੂੰ ਪਾਲਿਆ, ਧਰੇਕਾਂ ਨੂੰ ਪਾਲਿਆ, ਸਫੈਦਿਆਂ ਨੂੰ ਪਾਲਿਆ। ਕਹਿਣ ਲੱਗੇ ਕਿ ਚੰਦਨ ਨੂੰ ਵੀ ਤੇ ਪਾਣੀ ਨੇ ਪਾਲਿਆ, ਤੇ ਚੰਦਨ ਨੂੰ ਕਿਉਂ ਡੋਬਦਾ? ਆਪ ਦੀ ਗਿਆਤ ਲਈ ਅਰਜ਼ ਕਰਾਂ, ਦੇਖੋ ਤੁਸੀਂ ਸਿਆਣੇ ਬੈਠੇ ਹੋ, ਜਿਹੜੇ ਚੰਦਨ ਦੇ ਵਪਾਰੀ ਨੇ ਨਾ, ਉਹ ਜਦੋਂ ਆਉਂਦੇ ਨੇ ਪਰਖ ਕਰਦੇ ਨੇ ਕਿ ਅਸਲੀ ਚੰਦਨ ਹੈ ਕਿ ਨਕਲੀ। ਉਹ ਫਿਰ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਪਾਣੀ ਦੇ ਵਿੱਚ ਪਾ ਕੇ ਵੇਖਦੇ ਨੇ, ਜੇ ਤੇ ਤਰ ਜਾਏ ਤੇ ਨਕਲੀ ਚੰਦਨ, ਜੇ ਡੁੱਬ ਜਾਏ ਤੇ ਅਸਲੀ ਚੰਦਨ। ਪੁੱਛਿਆ ਫਿਰ ਇਹਨੂੰ ਕਿਉਂ ਡੋਬਦਾ? ਤੇ ਭਾਈ ਸਾਹਿਬ ਜੀ ਕਹਿੰਦੇ ਨੇ ਅਗਰ ਡੋਬੈ ਜਾਣ ਕੇ ਨਿਰਮੋਲਕ ਧੱਜੈ। ਕਹਿੰਦੇ ਨੇ ਅਗਰ ਨੂੰ ਜਾਣ ਕੇ ਡੋਬਦਾ ਤਾਂ ਕਿ ਇਹਦੀ ਕੀਮਤ ਵੱਧ ਜਾਏ, ਜੇ ਕਿਤੇ ਤਰ ਗਿਆ ਤੇ ਇਹਦੀ ਕੀਮਤ ਘਟ ਜਾਏਗੀ। ਇਹਦੀ ਕੀਮਤ ਵਧਾਉਣ ਵਾਸਤੇ ਡੋਬਦਾ, ਘਟਾਉਣ ਵਾਸਤੇ ਨਹੀਂ। ਤੋ ਗੁਰੂ ਸਵਾਰਿਓ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਕਾਸਟ ਪ੍ਰਸੰਗ ਗੰਗ ਸਾਗਰ ਨਾ ਮਾਨ ਹੈ, ਤੈਸੇ ਜਮ ਕਾਲ ਬਿਆਲ ਸਕਲ ਸੰਸਾਰ ਗ੍ਰਸੈ। ਕਹਿੰਦੇ ਨੇ ਮੌਤ ਰੂਪੀ ਜਿਹੜਾ ਸੱਪ ਹੈ ਨਾ ਜਮ, ਇਹ ਸਾਰੇ ਸੰਸਾਰ ਨੂੰ ਗ੍ਰਸਦਾ ਜਾ ਰਿਹਾ। ਜਿਵੇਂ ਆਪਾਂ ਪੜ੍ਹਦੇ ਹਾਂ, ਕਾਲ ਬਿਆਲ ਜੋ ਪਰਿਓ ਡੋਲੇ, ਮੁਖ ਪਸਾਰੇ ਮੀਤ, ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਕਹਿੰਦੇ ਨੇ ਪਿਆਰਿਆ, ਪਤਾ ਨਹੀਂ ਅੱਜ ਕੇ ਕੱਲ ਕਿਹੜੇ ਵੇਲੇ ਤੈਨੂੰ ਗ੍ਰਸ ਲੈਣਾ, ਮੌਤ ਰੂਪੀ ਸੱਪ ਨੇ ਤੇ ਮੂੰਹ ਅੱਡਿਆ ਹੋਇਆ, ਹਰ ਵੇਲੇ ਤੇਰੇ ਸਿਰ ਤੇ ਮੰਡਰਾ ਰਹੀ ਹੈ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਪਿਆਰਿਆ, ਇਸ ਗੱਲ ਨੂੰ ਸਮਝ ਕਿ ਪਤਾ ਨਹੀਂ ਕਿਹੜੇ ਵੇਲੇ ਮੌਤ ਰੂਪੀ ਸੱਪ ਨੇ ਡੱਸ ਲੈਣਾ। ਤੈਸੇ ਜਮ ਕਾਲ ਬਿਆਲ ਸਕਲ ਸੰਸਾਰ ਗ੍ਰਸੈ, ਪਰ ਕਹਿਣ ਲੱਗੇ ਸਤਿਗੁਰ ਭੇਟਤ ਹੀ ਦਾਸਨ ਦਸਾਨ ਹੈ। ਜੇ ਕਿਤੇ ਆਸਰਾ ਗੁਰੂ ਦਾ ਲੈ ਲਿਆ ਜਾਏ ਤੇ ਜਿਹੜੇ ਜਮ ਨੇ ਨਾ, ਉਹ ਵੀ ਦਾਸਾਂ ਦੇ ਦਾਸ ਬਣ ਜਾਂਦੇ ਨੇ। ਜੋ ਇਹ ਦੂਤ ਮੋਹਿ ਬਹੁਤ ਸਤਾਵਤ ਤੇ ਭਿਆਨਕ ਭਇਆ, ਕਰੇ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸ਼ਰਨ ਆਇਆ। ਕਹਿਣ ਲੱਗੇ ਅਸੀਂ ਤੇਰੀ ਸ਼ਰਨ ਵਿੱਚ ਆ ਗਏ ਹਾਂ, ਆਪਣੇ ਮਾਲਕ ਕੋਲੋਂ ਸਾਨੂੰ ਵੀ ਬਚਾ ਲੈ। ਤੋ ਗੁਰੂ ਸਵਾਰਿਓ, ਸਿੱਖ ਨੇ ਆਸਰਾ ਲੈਣਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਔਰ ਉਹਦੇ ਤੇ ਪੂਰਾ ਭਰੋਸਾ ਕੀਤਾ ਜਾਏ ਤੇ ਗੁਰੂ ਸਵਾਰਿਓ ਫਿਰ ਤੱਤੀ ਵਾ ਵੀ ਨਹੀਂ ਜੇ ਲੱਗਣ ਦਿੰਦਾ। ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਪੜ੍ਹਨੇ ਆ ਨਾ, ਤਾਤੀ ਵਾਓ ਨਾ ਲੱਗ ਗਈ ਪਾਰ ਬ੍ਰਹਮ ਸ਼ਰਣਾਈ, ਚਉ ਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਜਿਹੜਾ ਵੀ ਉਸ ਮਾਲਕ ਦੀ ਸ਼ਰਨ ਵਿੱਚ ਆ ਗਿਆ, ਤੁਸੀਂ ਪੜ੍ਹਦੇ ਹੋ ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਰ ਕਹਿੰਦੇ ਨੇ ਹੱਥ ਨੂੰ। ਚਾਰੇ ਦਿਸ਼ਾਵਾਂ ਵਿੱਚ ਆਪਣੀ ਸ਼ਕਤੀ ਦਾ ਫੈਲਾਓ ਕਰ ਦਿੰਦਾ ਤੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਦਿੰਦਾ। ਜਿਹੜਾ ਉਹਦੀ ਸ਼ਰਨ ਵਿੱਚ ਆ ਗਿਆ ਉਹ ਆਪਣੇ ਪਿਆਰਿਆਂ ਦੀ ਫਿਰ ਆਪ ਲਾਜ ਰੱਖਦਾ। ਆਪਾਂ ਪੜ੍ਹਦੇ ਆ ਨਾ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਉਹ ਪਰਿਪੂਰਨ ਪਰਮਾਤਮਾ ਫਿਰ ਆਪਣੇ ਪਿਆਰਿਆਂ ਦੀ ਲਾਜ ਰੱਖਦਾ। ਔਰ ਅੱਜ ਨਹੀਂ, ਹਰ ਜੁਗ ਜੁਗ ਭਗਤ ਉਪਾਇਆ। ਜੁਗਾਂ ਜੁਗਾਂਤਰਾਂ ਤੋਂ ਲੈ ਕੇ ਭਗਤ ਜਿਹੜੇ ਨੇ ਉਹ ਪੈਦਾ ਕਰਦਾ। ਦੇਖੋ, ਇਸ ਜਗਤ ਵਿੱਚ ਹਰ ਚੀਜ਼ ਦਾ ਜੋੜਾ ਹੈ। ਜੇ ਕਿਤੇ ਅਸਾਂ ਇਹ ਵੇਖਦੇ ਹਾਂ ਕਿ ਦਿਨ ਹੈ ਤੇ ਫਿਰ ਰਾਤ ਵੀ ਨਾਲ ਹੈ, ਜੇ ਪ੍ਰਕਾਸ਼ ਹੈ ਤੇ ਹਨੇਰਾ ਵੀ ਨਾਲ ਹੀ ਹੈ, ਦੋ ਚੀਜ਼ਾਂ ਇਕੱਠੀਆਂ ਚੱਲਣਗੀਆਂ। ਜੇ ਦੁੱਖ ਹੈ ਤੇ ਸੁੱਖ ਵੀ ਹੈ, ਜੇ ਜਨਮ ਹੈ ਤੇ ਮੌਤ ਵੀ ਹੈ। ਦੋਵੇਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਇਕੱਠੀਆਂ ਚੱਲਦੀਆਂ ਨੇ। ਤੋ ਇਸੇ ਤਰ੍ਹਾਂ ਹੀ ਕਹਿੰਦੇ ਨੇ ਜੇ ਦੇਵਤੇ ਨੇ ਤੇ ਦੈਂਤ ਵੀ ਨੇ। ਅਸੀਂ ਇਹ ਵੇਖਦੇ ਹਾਂ ਕਿ ਜੇ ਬਹੁਤ ਉੱਚੀਆਂ ਪਹਾੜਾਂ ਦੀਆਂ ਚੋਟੀਆਂ ਤੁਹਾਨੂੰ ਨਜ਼ਰ ਆਉਂਦੀਆਂ ਨਾ, ਤੇ ਯਾਦ ਰੱਖਿਓ ਉਹਦੇ ਨਾਲ ਓਨੀਆਂ ਹੀ ਡੂੰਘੀਆਂ ਖੱਡਾਂ ਵੀ ਤੁਹਾਨੂੰ ਨਜ਼ਰ ਆਉਣਗੀਆਂ। ਜਿੰਨੀ ਉੱਚੀ ਚੋਟੀ ਪਹਾੜ ਦੀ ਹੋਵੇਗੀ, ਓਨੀ ਹੀ ਨਾਲ ਗਹਿਰੀ ਖੱਡ ਵੀ ਹੋਵੇਗੀ, ਓਨੀ ਗਹਿਰੀ ਖੱਡ ਵੀ ਨਾਲ ਹੋਵੇਗੀ। ਇਸੇ ਤਰ੍ਹਾਂ ਜੇ ਦੇਵਤੇ ਨੇ ਤੇ ਫਿਰ ਦੈਂਤ ਵੀ ਨੇ। ਹਰ ਚੀਜ਼ ਦੇ ਇੱਥੇ ਜੋੜਾ ਹੈ। ਤੋ ਗੁਰੂ ਸਵਾਰਿਓ, ਉਹ ਪਰਮਾਤਮਾ ਪਿਆਰਿਆਂ ਨੂੰ ਸ਼ੁਰੂ ਤੋਂ ਪੈਦਾ ਕਰਦਾ ਆਇਆ ਔਰ ਉਹਨਾਂ ਦੇ ਸੁੱਖ ਦੀ ਥਾਂ ਪਰਮਾਤਮਾ ਦਾ ਨਾਮ ਹੈ।